ਬੇਨਤੀ ਹੈ ਬਾਬਾ ਜੀ ਸੁਣਿਓ ਲੀਡਰਾਂ ਨੇ ਜਿਹੜਾ ਕੰਮ ਕਰਨਾ ਉਹ ਸਾਡੇ ਲੀਡਰ ਕਰ ਰਹੇ ਨੇ ਜਿਹੜਾ ਮੀਟਿੰਗਾਂ ਦਾ ਦੌਰ ਚੱਲਿਆ ਹੋਇਆ ਕਿ ਵੀ ਗੱਲਬਾਤ ਨਾਲ ਹੀ ਹੱਲ ਹੋਊਗਾ ਜਦੋਂ ਵੀ ਚਾਹੇ ਇੱਥੇ ਹੋਵੇ ਚਾਹੇ ਦਿੱਲੀ ਜਾ ਕੇ ਹੋਊ ਸਰਕਾਰ ਦੀ ਤਿਆਰੀ ਤੁਹਾਨੂੰ ਪਤਾ ਹੈ ਵੀ ਕਿੰਨੀ ਜ਼ਿਆਦਾ ਆ ਤੇ ਤੁਹਾਨੂੰ ਬੇਨਤੀ ਕਰ ਰਿਹਾ ਸਰਕਾਰ ਦੀ ਤਿਆਰੀ ਨੂੰ ਦੇਖ ਦਿਓ ਤਿੰਨ ਦਿਨ ਸਾਨੂੰ ਫੇਰ ਮਿਲਗੇ ਵੀ ਚੱਜ ਵਾਲਾ ਕੱਲ ਵਾਲਾ ਪਰਸੋਂ ਵਾਲਾ ਕਿਉਂਕਿ ਐਤਵਾਰ ਨੂੰ ਸ਼ਾਮ ਨੂੰ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਜਿਹੜੀ ਵੀ ਛਟ ਹੋਗੀ ਸੋਮਵਾਰ ਦੀ ਸਵੇਰ ਸੂਰਨ ਹੋਗੀ ਅਗਰ ਸਰਕਾਰ ਮੰਗਾ ਨਹੀਂ ਮੰਨਦੀ ਕਿਉਂਕਿ ਦਿੱਲੀ ਜਾਏ ਬਿਨਾ ਆਪਣਾ ਮਸਲਾ ਫਿਰ ਹੱਲ ਨਹੀਂ ਹੋਊਗਾ ਠੀਕ ਹੈ ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਤਿੰਨ ਦਿਨਾਂ ਬਾਬਾ ਜੀ ਤਿਆਰੀ ਨੂੰ ਦੇਖਦੇ ਹੋ ਵੀ ਅਗਲੇ ਕਿਵੇਂ ਗੋਲੀਆਂ ਮਾਰਦੇ ਨੇ ਆਪਣੇ ਟਰੈਕਟਰਾਂ ਨੂੰ ਮਜ਼ਬੂਤ ਕਰਾਓ ਬਾਤ ਤੋਂ ਬਾਅਦ ਪੰਖੇ ਜਿਹੜੇ ਹੈਗੇ ਨੇ ਹਵਾ ਵਾਲੇ ਉਹ ਆਪਣੇ ਬਾਰਡਰਾਂ ਤੇ ਪਚਾਉ ਪਾਣੀ ਦੀਆਂ ਟੈਂਕੀਆਂ ਜਿਹਨਾਂ ਨਾਲ ਇਹਨਾਂ ਦੇ ਬੰਬ ਜਿਹੜੇ ਡਿਫਿਊਜ਼ ਹੁੰਦੇ ਨੇ ਉਹ ਪਚਾਉ ਲੋਹੇ ਦੀਆਂ ਬਾਲਟੀਆਂ ਸਾਨੂੰ ਇੱਥੇ ਚਾਹੀਦੀਆਂ ਨੇ ਬੰਬਾਂ ਦੇ ਉੱਤੇ ਰੱਖਣ ਨੂੰ ਠੀਕ ਹੈ ਤੇ ਚਸਮੇ ਚਾਹੀਦੇ ਨੇ ਵੱਧ ਤੋਂ ਵੱਧ ਸੇਵਾ ਲਾਓ ਬਾਬਾ ਜੀ ਆਪਣੀ ਤਿਆਰੀ ਫੁੱਲ ਕਰ ਲਓ ਹੁਣ 3 ਦਿਨਾਂ ਬਾਅਦ ਜੇ ਝਟ ਹੋ ਗਈ ਨਾ ਇਹੋ ਜਿਹੀ ਝਟ ਕਰਕੇ ਦਿਖਾਵਾਂਗੇ ਫਿਰ ਰੁਕਦੇ ਨਹੀਂ ਹੈਗੇ ਦਿੱਲੀ ਵਾਲ ਨੂੰ ਫਿਰ ਬਸ ਆਰਮਾਰ ਦੀ ਲੜਾਈ ਲੜਨੀ ਆ ਬਾਬਾ ਜੀ ਬਹੁਤ ਵੱਡੀ ਪਾਰਟੀ ਨਾਲ ਲੜਾਈ ਆ ਤੁਹਾਡੀ ਸਾਰਿਆਂ ਦੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਨਾਲ ਲੜਾਈ ਆ ਬਹੁਤ ਦਿਮਾਗ ਆ ਉਹਨਾਂ ਦਾ ਤੁਹਾਡੇ ਅੰਦੋਲਨ ਨੂੰ ਫੈਲ ਕਰਨ ਵਾਸਤੇ ਕਿਸੇ ਦੀ ਪੜਗਾੜ ਚ ਨਹੀਂ ਹੋਣਾ ਵੀ ਹਾਂ ਵੀ ਲਾਲਾ ਲਾਲਾ ਨਹੀਂ ਕਰਨੀ ਕਿਸੇ ਨੇ ਵੀ ਤਿੰਨੇ ਦਿਨ ਹੋਏ ਨਹੀਂ ਹੈ ਜੀ ਅਸੀਂ ਤਾਂ 6 6 ਮਹੀਨੇ ਦਾ ਰਾਸਨ ਲੱਦੀ ਫਿਰਦੇ ਆ ਆਪਣੇ ਟਰਾਲੀਆਂ ਚ ਕਿਉਂਕਿ ਬਹੁਤ ਵੱਡੀ ਲੜਾਈ ਲੜਨਾ ਆ ਐ ਐਮਐਸਪੀ ਗਰੰਟੀ ਕਾਨੂੰਨ ਦੀ ਪੀੜੀ ਨੂੰ ਬਚਾਉਣ ਦੀ ਜਾਬਤੇ ਚ ਰਹਿਣਾ ਲੀਡਰ ਨਾਲ ਰਲ ਕੇ ਚੱਲਣਾ ਸਾਰਿਆਂ ਨੇ ਪਰ ਆਪਣੀ ਤਿਆਰੀ ਚ ਕੰਮ ਹੀ ਨਹੀਂ ਛੱਡਣੀ ਬਾਬਾ ਜੀ ਫੌਜ ਦੇ ਤਰੀਕੇ ਨਾਲ ਕੰਮ ਕਰਨਾ ਸਾਰੇ ਨੌਜਵਾਨਾਂ ਨੇ ਜਿਵੇਂ ਫੌਜ ਕੰਮ ਕਰਦੀ ਆ ਬਿਲਕੁਲ ਬਸ ਤਿਆਰੀ ਫੁੱਲ ਖਿੱਚ ਦਿਓ ਬਾਬਾ ਜੀ ਤਿੰਨ ਦਿਨ ਵਿੱਚ ਮਿਲੇ ਹੋਣੇ ਅੰਬਾਲੇ ਵਾਲਿਆਂ ਨੂੰ ਦੁਬਾਰਾ ਬੇਨਤੀ ਕਰ ਰਹੇ ਆ ਵੀ ਜਿਵੇਂ ਜਿਵੇਂ ਮਿੱਟੀ ਦੀ ਡਿਊਟੀ ਲਈ ਆ ਵੱਧ ਤੋਂ ਵੱਧ ਸਾਨੂੰ ਚਾਹੇ ਰਾਤ ਨੂੰ ਪਹਚਾਓ ਸਾਨੂੰ ਵੱਧ ਤੋਂ ਵੱਧ ਮਿੱਟੀ ਬਾਰਡਰਾਂ ਦੇ ਉੱਤੇ ਚਾਹੀਦੀ ਆ ਟਰਾਲੀਆਂ ਚ ਭਰ ਕੇ ਕੱਟੇ ਭਰ ਕੇ ਦੇ ਸਕਦੇ ਹੋ ਕੱਟੇ ਖੜਦੂ ਤਾਰ ਦੇ ਬਾਬਾ ਜੀ ਜੇ ਛੱਟ ਹੋ ਗਈ ਫੇਰ ਸਰਕਾਰ ਨੂੰ ਕਹਿ ਰਹੇ ਆ ਵੀ ਮੰਨ ਲੈ ਮੰਗਾ ਸਾਡੀਆਂ ਮੀਟਿੰਗਾਂ ਨਾਲ ਐਤਵਾਰ ਨੂੰ ਹੱਲ ਕਰ ਦੇ ਸਾਡਾ ਠੀਕ ਤਿੰਨ ਦਿਨ ਆਪਣੀ ਤਿਆਰੀ ਫੁੱਲ ਰੱਖੋ ਠੀਕ ਆ ਨਾ ਨਹੀਂ ਹੱਲ ਹੁੰਦਾ ਫਿਰ ਸਾਨੂੰ ਪਤਾ ਆ ਅਸੀਂ ਕੋਲ ਵੀ ਦਿੱਲੀ ਦਿੱਤੀ ਹੋਈ ਆ ਪਰ ਅੱਜ ਤੁਸੀਂ ਫੇਰ ਵੀ ਗੋਡਿਆਂ ਤੇ ਸਰਕਾਰ ਨੂੰ ਲੈ ਕੇ ਆਏ ਹੋ ਅੱਜ ਵੱਡੇ ਤੋਂ ਵੱਡਾ ਆਏ ਪਹਿਲਾਂ ਨਖਰੇ ਕਰਦੇ ਹੁੰਦੇ ਸਾਡੇ ਨਾਲ ਮੀਟਿੰਗ ਕਰਨ ਨੂੰ ਅੱਜ ਦੇਸ਼ ਦਾ ਖੇਤੀ ਮੰਤਰੀ ਤੁਹਾਡੇ ਨਾਲ ਇੱਥੇ ਮੀਟਿੰਗ ਕਰਨ ਹੁੰਦਾ ਆ ਤੇ ਬਾਬਾ ਜੀ ਜਵਾਬ ਤੇ ਚਿਹਰੇ ਕੇ ਸਾਰਿਆਂ ਨੇ ਇਸ ਲੜਾਈ ਨੂੰ ਜਿੱਤਣਾ ਹੈ ਆਪਣੀ ਫਸਲ ਨਸਲ ਦੀ ਲੜਾਈ ਨੂੰ ਬਸ ਬੇਨਤੀ ਕਰਦੇ ਆ ਬਾਬਾ ਜੀ ਤਿੰਨ ਦਿਨਾਂ ਦੇ ਵਿੱਚ ਤਿਆਰੀਆਂ ਖਿੱਚ ਦੋ ਸਾਰੇ ਸਾਰੇ ਬਾਰਡਰਾਂ ਤੇ ਵੀ ਆਓ ਤੇ ਵੱਧ ਤੋਂ ਵੱਧ ਜਿਹੜਾ ਜਿਹੜਾ ਸਮਾਨ ਸਾਨੂੰ ਚਾਹੀਦਾ ਜਿਵੇਂ ਜਿਵੇਂ ਡਿਊਟੀਆਂ ਲੱਗ ਰਹੀਆਂ ਨੇ ਉਹਨਾਂ ਡਿਊਟੀਆਂ ਨੂੰ ਬੇਨਤੀ ਆ ਬਾਬਾ ਜੀ ਸੁਣ ਲੀਡਰਾਂ ਨੇ ਜਿਹੜਾ ਕੰਮ ਕਰਨਾ ਉਹ ਸਾਡੇ ਲੀਡਰ ਕਰ ਰਹੇ ਨੇ ਜਿਹੜਾ ਮੀਟਿੰਗਾਂ ਦਾ ਦੌਰ ਚੱਲਿਆ ਹੋਇਆ ਕਿ ਵੀ ਗੱਲਬਾਤ ਨਾਲ ਹੀ ਹੱਲ ਹੋਊਗਾ ਜਦੋਂ ਵੀ ਚਾਹੇ ਇੱਥੇ ਹੋਵੇ ਚਾਹੇ ਦਿੱਲੀ ਜਾ ਕੇ ਹੋਊ ਸਰਕਾਰ ਦੀ ਤਿਆਰੀ ਤੁਹਾਨੂੰ ਪਤਾ ਹੈ ਵੀ ਕਿੰਨੀ ਜ਼ਿਆਦਾ ਆ ਤੇ ਤੁਹਾਨੂੰ ਬੇਨਤੀ ਕਰ ਰਹੇ ਹਾਂ ਸਰਕਾਰ ਦੀ ਤਿਆਰੀ ਨੂੰ ਦੇਖ ਦਿਓ 3 ਦਿਨ ਸਾਨੂੰ ਫੇਰ ਮਿਲਗੇ ਵੀ ਚੱਜ ਵਾਲਾ ਕੱਲ ਵਾਲਾ ਪਰਸੋਂ ਵਾਲਾ ਕਿਉਂਕਿ ਐਤਵਾਰ ਨੂੰ ਸ਼ਾਮ ਨੂੰ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਜਿਹੜੀ ਵੀ ਛਟ ਹੋਗੀ ਸੋਮਵਾਰ ਦੀ ਸਵੇਰ ਸੂਰਨ ਹੋਗੀ ਅਗਰ ਸਰਕਾਰ ਮੰਗਾ ਨਹੀਂ ਮੰਨਦੀ ਕਿਉਂਕਿ ਦਿੱਲੀ ਜਾਏ ਬਿਨਾ ਆਪਣਾ ਮਸਲਾ ਫਿਰ ਹੱਲ ਨਹੀਂ ਹੋਊਗਾ ਠੀਕ ਹੈ ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਤਿੰਨ ਦਿਨਾਂ ਬਾਬਾ ਜੀ ਤਿਆਰੀ ਨੂੰ ਦੇਖਦੇ ਹੋ ਵੀ ਅਗਲੇ ਕਿਵੇਂ ਗੋਲੀਆਂ ਮਾਰਦੇ ਨੇ ਆਪਣੇ ਟਰੈਕਟਰਾਂ ਨੂੰ ਮਜ਼ਬੂਤ ਕਰਾਓ ਬਾਤ ਤੋਂ ਬਾਅਦ ਪੰਖੇ ਜਿਹੜੇ ਹੈਗੇ ਨੇ ਹਵਾ ਵਾਲੇ ਉਹ ਆਪਣੇ ਬਾਰਡਰਾਂ ਤੇ ਪਚਾਉ ਪਾਣੀ ਦੀਆਂ ਟੈਂਕੀਆਂ ਜਿਹਨਾਂ ਨਾਲ ਇਹਨਾਂ ਦੇ ਬੰਬ ਜਿਹੜੇ ਡਿਫਿਊਜ਼ ਹੁੰਦੇ ਨੇ ਉਹ ਪਚਾਉ ਲੋਹੇ ਦੀਆਂ ਬਾਲਟੀਆਂ ਸਾਨੂੰ ਇੱਥੇ ਚਾਹੀਦੀਆਂ ਨੇ ਬੰਬਾਂ ਦੇ ਉੱਤੇ ਰੱਖਣ ਨੂੰ ਠੀਕ ਹੈ ਤੇ ਚਸਮੇ ਚਾਹੀਦੇ ਨੇ ਵੱਧ ਤੋਂ ਵੱਧ ਸੇਵਾ ਲਾਓ ਬਾਬਾ ਜੀ ਆਪਣੀ ਤਿਆਰੀ ਫੁੱਲ ਕਰ ਲਓ ਹੁਣ 3 ਦਿਨਾਂ ਬਾਅਦ ਜੇ ਝਟ ਹੋ ਗਈ ਨਾ ਇਹੋ ਜਿਹੀ ਝਟ ਕਰਕੇ ਦਿਖਾਵਾਂਗੇ ਫਿਰ ਰੁਕਦੇ ਨਹੀਂ ਹੈਗੇ ਦਿੱਲੀ ਵਾਲ ਨੂੰ ਫਿਰ ਬਸ ਆਰਮਾਰ ਦੀ ਲੜਾਈ ਲੜਨੀ ਆ ਬਾਬਾ ਜੀ ਬਹੁਤ ਵੱਡੀ ਪਾਰਟੀ ਨਾਲ ਲੜਾਈ ਆ ਤੁਹਾਡੀ ਸਾਰਿਆਂ ਦੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਨਾਲ ਲੜਾਈ ਆ ਬਹੁਤ ਦਿਮਾਗ ਆ ਉਹਨਾਂ ਦਾ ਤੁਹਾਡੇ ਅੰਦੋਲਨ ਨੂੰ ਫੈਲ ਕਰਨ ਵਾਸਤੇ ਕਿਸੇ ਦੀ ਪੜਗਾੜ ਚ ਨਹੀਂ ਹੋਣਾ ਵੀ ਹਾਂ ਵੀ ਲਾਲਾ ਲਾਲਾ ਨਹੀਂ ਕਰਨੀ ਕਿਸੇ ਨੇ ਵੀ ਤਿੰਨੇ ਦਿਨ ਹੋਏ ਨਹੀਂ ਹੈ ਜੀ ਅਸੀਂ ਤਾਂ 6 6 ਮਹੀਨੇ ਦਾ ਰਾਸਨ ਲੱਦੀ ਫਿਰਦੇ ਆ ਆਪਣੇ ਟਰਾਲੀਆਂ ਚ ਕਿਉਂਕਿ ਬਹੁਤ ਵੱਡੀ ਲੜਾਈ ਲੜਨਾ ਆਏ ਆ ਐਮਐਸਪੀ ਗਰੰਟੀ ਕਾਨੂੰਨ ਦੀ ਪੀੜੀ ਨੂੰ ਬਚਾਉਣ ਦੀ ਜਾਪ ਤੇ ਚ ਰਹਿਣਾ ਲੀਡਰ ਨਾਲ ਰਲ ਕੇ ਚੱਲਣਾ ਸਾਰਿਆਂ ਨੇ ਪਰ ਆਪਣੀ ਤਿਆਰੀ ਚ ਕੰਮ ਨਹੀਂ ਛੱਡਣੀ ਬਾਬਾ ਜੀ ਫੌਜ ਦੇ ਤਰੀਕੇ ਨਾਲ ਕੰਮ ਕਰਨਾ ਸਾਰੇ ਨੌਜਵਾਨਾਂ ਨੇ ਜਿਵੇਂ ਫੌਜ ਕੰਮ ਕਰਦੀ ਆ ਬਿਲਕੁਲ ਬਸ ਤਿਆਰੀ ਫੁੱਲ ਖਿੱਚ ਦੋ ਬਾਬਾ ਜੀ ਤਿੰਨ ਦਿਨ ਵਿੱਚ ਮਿਲੇ ਹੋਣੇ ਆ ਬਾਲੇ ਵਾਲਿਆਂ ਨੂੰ ਦੁਬਾਰਾ ਬੇਨਤੀ ਕਰ ਰਹੇ ਆ ਵੀ ਜਿਵੇਂ ਜਿਵੇਂ ਮਿੱਟੀ ਦੀ ਡਿਊਟੀ ਲਈ ਆ ਵੱਧ ਤੋਂ ਵੱਧ ਸਾਨੂੰ ਚਾਹੇ ਰਾਤ ਨੂੰ ਪਹਚਾਓ ਸਾਨੂੰ ਵੱਧ ਤੋਂ ਵੱਧ ਮਿੱਟੀ ਬਾਰਡਰਾਂ ਦੇ ਉੱਤੇ ਚਾਹੀਦੀ ਆ ਟਰਾਲੀਆਂ 'ਚ ਭਰ ਕੇ ਕੱਟੇ ਭਰ ਕੇ ਦੇ ਸਕਦੇ ਹੋ ਕੱਟੇ ਭ ਖੜਦੂ ਤਾਰ ਦੇ ਬਾਬਾ ਜੀ ਜੇ ਛੱਟ ਹੋ ਗਈ ਫੇਰ ਸਰਕਾਰ ਨੂੰ ਕਹਿ ਰਹੇ ਆ ਵੀ ਮੰਨ ਲੈ ਮੰਗਾ ਸਾਡੀਆਂ ਮੀਟਿੰਗਾਂ ਨਾਲ ਐਤਵਾਰ ਨੂੰ ਹੱਲ ਕਰ ਦੇ ਸਾਡਾ ਠੀਕ ਤਿੰਨ ਦਿਨ ਆਪਣੀ ਤਿਆਰੀ ਫੁੱਲ ਰੱਖੋ ਠੀਕ ਆ ਨਾ ਨਹੀਂ ਹੱਲ ਹੁੰਦਾ ਫਿਰ ਸਾਨੂੰ ਪਤਾ ਆ ਅਸੀਂ ਕੋਲ ਵੀ ਦਿੱਲੀ ਦਿੱਤੀ ਹੋਈ ਆ ਪਰ ਅੱਜ ਤੁਸੀਂ ਫੇਰ ਵੀ ਗੋਡਿਆਂ ਤੇ ਸਰਕਾਰ ਨੂੰ ਲੈ ਕੇ ਆਏ ਹੋ ਅੱਜ ਵੱਡੇ ਤੋਂ ਵੱਡਾ ਆਏ ਪਹਿਲਾਂ ਨਖਰੇ ਕਰਦੇ ਹੁੰਦੇ ਸਾਡੇ ਨਾਲ ਮੀਟਿੰਗ ਕਰਨ ਨੂੰ ਅੱਜ ਦੇਸ਼ ਦਾ ਖੇਤੀ ਮੰਤਰੀ ਤੁਹਾਡੇ ਨਾਲ ਇੱਥੇ ਮੀਟਿੰਗ ਕਰਨ ਹੁੰਦਾ ਆ ਤੇ ਬਾਬਾ ਜੀ ਜਵਾਬ ਤੇ ਚਿਹਰੇ ਕੇ ਸਾਰਿਆਂ ਨੇ ਇਸ ਲੜਾਈ ਨੂੰ ਜਿੱਤਣਾ ਹੈ ਆਪਣੀ ਫਸਲ ਨਸਲ ਦੀ ਲੜਾਈ ਨੂੰ ਬਸ ਬੇਨਤੀ ਕਰਦੇ ਆ ਬਾਬਾ ਜੀ ਤਿੰਨ ਦਿਨਾਂ ਦੇ ਵਿੱਚ ਤਿਆਰੀਆਂ ਖਿੱਚ ਦੋ ਸਾਰੇ ਸਾਰੇ ਬਾਰਡਰਾਂ ਤੇ ਵੀ ਆਓ ਤੇ ਵੱਧ ਤੋਂ ਵੱਧ ਜਿਹੜਾ ਜਿਹੜਾ ਸਮਾਨ ਸਾਨੂੰ ਚਾਹੀਦਾ ਜਿਵੇਂ ਜਿਵੇਂ ਡਿਊਟੀਆਂ ਲੱਗ ਰਹੀਆਂ ਨੇ ਉਹਨਾਂ ਡਿਊਟੀਆਂ ਨੂੰ